ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਅੱਜ ਸੀਐਮ ਹਾਊਸ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ। ਇਸ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਬਾਰੇ ਜਾਣਕਾਰੀ ਦਿੰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਸਰਕਾਰ ਨੇ ਜਨਹਿੱਤ ਅਤੇ ਪ੍ਰਸ਼ਾਸਨਿਕ ਸੁਧਾਰਾਂ ਨਾਲ ਜੁੜੇ ਕਈ ਅਹਿਮ ਮੁੱਦਿਆਂ ਤੇ ਮੋਹਰ ਲਗਾਈ ਹੈ। ਕੈਬਨਿਟ ਨੇ 30 ਦਸੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਇੱਕ ਦਿਨਾ ਵਿਸ਼ੇਸ਼ ਸੈਸ਼ਨ ਬੁਲਾਉਣ ਦਾ ਫੈਸਲਾ ਕੀਤਾ ਹੈ। ਸੈਸ਼ਨ ਸਵੇਰੇ 11 ਵਜੇ ਸ਼ੁਰੂ ਹੋਵੇਗਾ। ਸੈਸ਼ਨ ਵਿੱਚ ਕੇਂਦਰ ਸਰਕਾਰ ਵੱਲੋਂ ਮਨਰੇਗਾ ਸਕੀਮ ਦਾ ਨਾਂ ਬਦਲ ਕੇ ਜੀ ਰਾਮ ਜੀ ਰੱਖਣ ਅਤੇ ਇਸ ਵਿੱਚ ਕੀਤੀਆਂ ਗਈਆਂ ਸੋਧਾਂ ਦੇ ਵਿਰੁੱਧ ਚਰਚਾ ਕੀਤੀ ਜਾਵੇਗੀ। ਵਿੱਤ ਮੰਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਗਰੀਬਾਂ ਦੇ ਹੱਕ ਖੋਹ ਰਹੀ ਹੈ ਅਤੇ ਇਸ ਬਦਲਾਅ ਦਾ ਮਕਸਦ ਲੋਕਾਂ ਦਾ ਧਿਆਨ ਭਟਕਾਉਣਾ ਹੈ। ਸਵਾਮਿਤਵ ਮੇਰਾ ਘਰ ਮੇਰੇ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਪੰਜਾਬ ਰਿਕਾਰਡ ਆਫ ਐਕਟਸ 2021 ਦੀ ਧਾਰਾ 11 ਤੇ 12 ਵਿੱਚ ਸੋਧ ਕੀਤੀ ਗਈ ਹੈ। ਹੁਣ ਲਾਲ ਲਕੀਰ ਦੇ ਅੰਦਰ ਆਉਣ ਵਾਲੇ ਘਰਾਂ ਬਾਰੇ ਇਤਰਾਜ਼ ਦਰਜ ਕਰਵਾਉਣ ਦਾ ਸਮਾਂ 90 ਦਿਨਾਂ ਤੋਂ ਘਟਾ ਕੇ 30 ਦਿਨ ਕੀਤਾ ਗਿਆ ਹੈ। ਇਸ ਨਾਲ ਪ੍ਰਕਿਰਿਆ ਜਲਦੀ ਮੁਕੰਮਲ ਹੋਵੇਗੀ ਅਤੇ ਬੇਲੋੜੀ ਦੇਰੀ ਤੋਂ ਬਚਿਆ ਜਾ ਸਕੇਗਾ। ਬਠਿੰਡਾ ਥਰਮਲ ਪਲਾਂਟ ਦੀ ਖਾਲੀ ਪਈ 30 ਏਕੜ ਜ਼ਮੀਨ ਬਾਰੇ ਵੱਡਾ ਫੈਸਲਾ ਕੀਤਾ ਗਿਆ ਕਿ 10 ਏਕੜ ਜ਼ਮੀਨ ਤੇ ਅਤਿਆਧੁਨਿਕ ਬੱਸ ਸਟੈਂਡ ਬਣਾਇਆ ਜਾਵੇਗਾ। ਬਾਕੀ 20 ਏਕੜ ਜ਼ਮੀਨ ਸ਼ਹਿਰੀ ਮਕਾਨ ਉਸਾਰੀ ਵਿਭਾਗ ਨੂੰ ਦਿੱਤੀ ਜਾਵੇਗੀ, ਜਿੱਥੇ ਰਿਹਾਇਸ਼ੀ ਮਕਾਨ ਉਸਾਰੇ ਜਾਣਗੇ। ਲੋਕਲ ਬਾਡੀ ਵਿਭਾਗ ਦੇ ਵਿੱਚ ਪਾਰਦਰਸ਼ਤਾ ਲਿਆਉਣ ਲਈ ਚੰਕ ਸਾਈਟਸ ਦੇ ਨਿਯਮ ਬਦਲੇ ਗਏ ਨੇ। ਇਸ ਦੇ ਨਾਲ ਹੀ ਕੈਬਨਿਟ ਵੱਲੋਂ ਈਜ਼ ਆਫ ਡੂਇੰਗ ਬਿਜ਼ਨਸ ਦੌਰਾਨ ਨੌਜਵਾਨ ਉਦਮੀਆਂ ਨੂੰ ਉਤਸ਼ਾਹਿਤ ਕਰਨ ਲਈ ਹੁਣ ਬੈਂਕ ਗਰੰਟੀ ਦੇ ਨਾਲ ਨਾਲ ਕਾਰਪੋਰੇਟ ਗਰੰਟੀ ਨੂੰ ਵੀ ਮਨਜ਼ੂਰੀ ਦਿੱਤੀ ਗਈ। ਸਟੈਂਪ ਡਿਊਟੀ ਵਿੱਚ ਛੋਟ ਲੈਣ ਵਾਲੀਆਂ ਪ੍ਰਾਪਰਟੀਆਂ ਨੂੰ ਮਾਲ ਵਿਭਾਗ ਵੱਲੋਂ ਉਦੋਂ ਤੱਕ ਲੌਕ ਰੱਖਿਆ ਜਾਵੇਗਾ ਜਦੋਂ ਤੱਕ ਸਰਕਾਰ ਦੇ ਸਾਰੇ ਬਕਾਏ ਕਲੀਅਰ ਨਹੀਂ ਹੋ ਜਾਂਦੇ।
ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੀ ਜਿਹੜੀ ਜ਼ਮੀਨ ਸੀ, ਜਿਹਦੇ ਵਿੱਚੋਂ ਅੱਜ ਇੱਕ ਜ਼ਮੀਨ ਜਿਹੜੀ ਆ, ਪਹਿਲਾਂ 30 ਏਕੜ ਜ਼ਮੀਨ ਜੇ ਉਹ ਅਸੀਂ ਬੱਸ ਸਟੈਂਡ ਬਣਾਉਣ ਲਈ ਦਿੱਤੀ ਸੀਗੀ ਕਿ 30 ਏਕੜ ਦੇ ਅੰਦਰ ਬੱਸ ਸਟੈਂਡ ਬਣੂਗਾ, ਤਾਂ ਹੁਣ ਜਦੋਂ ਦੁਬਾਰਾ ਸਾਰਾ ਚੈੱਕ ਕਰਾਇਆ ਗਿਆ ਤਾਂ ਅਸੀਂ ਉਹ ਜਿਹੜਾ ਬੱਸ ਸਟੈਂਡ ਆ ਉਹ 10 ਏਕੜ ਚ ਬਣਾਵਾਂਗੇ ਔਰ 20 ਏਕੜ ਜਿਹੜੀ ਆ ਜ਼ਮੀਨ ਉਹ ਸ਼ਹਿਰੀ ਮਕਾਨ ਉਸਾਰੀ ਡਿਪਾਰਟਮੈਂਟ ਨੂੰ ਤਬਦੀਲ ਕੀਤੀ ਗਈ ਆ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਿਹੜੀ ਚੰਕ ਸਾਈਟ ਦੀ ਡੈਫੀਨੇਸ਼ਨ ਸੀ, ਚੰਕ ਸਾਈਟਸ ਦੀ ਡੈਫੀਨੇਸ਼ਨ ਸੀ ਜਿਹੜੀ ਅਸੀਂ ਅੱਜ ਮੈਂ ਸਮਝਦਾ ਸਥਾਨਕ ਸਰਕਾਰਾਂ ਦੇ ਵਿੱਚ, ਪਹਿਲਾਂ ਇੰਡਸਟਰੀ ਦੇ ਅੰਦਰ ਆਲਰੇਡੀ ਚੰਕ ਸਾਈਟਸ ਦੀ ਡੈਫੀਨੇਸ਼ਨ ਸੋਧੀ ਗਈ ਸੀ, ਅੱਜ ਅਸੀਂ ਲੋਕਲ ਬਾਡੀ ਡਿਪਾਰਟਮੈਂਟ ਦੇ ਅੰਦਰ ਵੀ ਚੰਕ ਸਾਈਟ ਦੀ ਡੈਫੀਨੇਸ਼ਨ ਸੋਧੀ ਆ। ਸੋ ਚੰਕ ਸਾਈਟ ਦਾ ਮਤਲਬ ਕਿ ਜਿਹੜੀ ਵੀ ਕੋਈ ਵੀ ਪ੍ਰਾਪਰਟੀ ਜਿਹਦੀ ਕੀਮਤ 20 ਕਰੋੜ ਰੁਪਏ ਤੋਂ ਉੱਪਰ ਆ, ਜਿਸ ਵੀ ਪ੍ਰਾਪਰਟੀ ਦੀ ਕੀਮਤ 20 ਕਰੋੜ ਰੁਪਏ ਤੋਂ ਉੱਪਰ ਆ, ਉਹ ਸਾਈਟ ਜਿਹੜੀ ਆ ਚੰਕ ਸਾਈਟ ਜਿਹੜੀ ਆ ਡਿਕਲੇਅਰ ਕੀਤੀ ਜਾਊਗੀ, ਚਾਹੇ ਉਹ ਛੋਟਾ ਕਿਉਂ ਵੀ, ਚਾਹੇ ਉਹ 500 ਗਜ ਦਾ ਪਲਾਟ ਕਿਉਂ ਨਾ ਹੋਵੇ, ਕਿਉਂਕਿ ਲੋਕਲ ਬਾਡੀ ਦੇ ਅੰਦਰ ਸ਼ਹਿਰਾਂ ਦੇ ਅੰਦਰ, ਖਾਸ ਕਰਕੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਉੱਥੇ ਪ੍ਰਾਪਰਟੀ ਦੀ ਕੀਮਤਾਂ ਬਹੁਤ ਜ਼ਿਆਦਾ ਹੈਗੀਆਂ, ਪਿੰਡ ਦੇ ਖੇਤਰ 'ਚ ਘੱਟ ਹੁੰਦੀਆਂ ਸੀ। ਸੋ ਉੱਥੇ ਵੀ ਅਸੀਂ ਇਹ ਇੱਕ ਨਵੀਂ ਡੈਫੀਨੇਸ਼ਨ ਜਿਹੜੀ ਉਹ ਐਡ ਕੀਤੀ ਆ, ਸੋ ਚੰਕ ਸਾਈਟ ਡਿਕਲੇਅਰ ਕੀਤੀ ਆ। ਸੋ ਉਹਦੀ ਕੀਮਤ, ਜਿਸ ਪ੍ਰਾਪਰਟੀ ਦੀ ਜਿਹੜੀ ਕੀਮਤ ਆ 20 ਕਰੋੜ ਰੁਪਏ ਹੋਵੇਗੀ। ਜੋ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਆ, ਜਿਹੜੀ ਲਗਾਤਾਰ ਮੈਂ ਸਮਝਦਾ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਤੇ ਲੱਗੀ ਆ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਹਨੂੰ ਇੱਕ ਇੱਕ ਕਰਕੇ ਉਹਦੇ ਵਰਕੇ ਪਾੜ ਰਹੀ ਆ, ਉਹਨੂੰ ਖਤਮ ਕਰਨ ਦਾ ਯਤਨ ਕਰ ਰਹੀ ਆ। ਸਕੀਮ ਦੇ ਤਹਿਤ ਖਤਮ ਕੀਤਾ ਜਾ ਰਿਹਾ ਮਨਰੇਗਾ ਦਾ ਸਕੀਮ ਦਾ ਨਾਮ। ਅਸੀਂ ਨਾਮ ਦੇ ਖਿਲਾਫ ਨਹੀਂ ਹੈਗੇ ਕਿ ਮਨਰੇਗਾ ਸਕੀਮ ਦਾ ਨਾਮ ਜੀ ਰਾਮ ਜੀ ਰੱਖਤਾ, ਨਹੀਂ। ਜਿਹੜੀਆਂ ਵੱਡੀਆਂ ਸੋਧਾਂ ਕੀਤੀਆਂ ਨੇਗੀਆਂ ਕਿ ਕਿਸ ਤਰ੍ਹਾਂ ਪੰਜਾਬ ਦੇ ਜਾਂ ਦੇਸ਼ ਦੇ ਗਰੀਬ ਲੋਕਾਂ ਦਾ ਹੱਕ ਜਿਹੜਾ ਖੋਹਿਆਗਾ, ਉਹਦੇ ਤੇ ਚਰਚਾ ਕਰਵਾਉਣ ਦੇ ਲਈ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਉਹ 30 ਤਰੀਕ ਨੂੰ, 30/12 ਨੂੰ ਅਸੀਂ ਸੱਦਿਆਗਾ, ਜਿਹਦੇ ਅੰਦਰ ਇਸ ਗੱਲ ਤੇ ਚਰਚਾ ਹੋਊ ਕਿ ਗੱਲ ਨਾਮ ਬਦਲਣ ਦੀ ਨਹੀਂ ਹੈਗੀ, ਸਕੀਮ ਦਾ ਨਾਮ ਬਦਲਣ ਦੀ ਨਹੀਂ ਹੈਗੀ, ਉਹਦੇ ਅੰਦਰ ਕੀ ਕੀ ਜਿਹੜੀਆਂ ਸੋਧਾਂ ਕੀਤੀਆਂ ਗਈਆਂ, ਕੀ ਕੀ ਵੱਡੇ ਬਦਲਾਵ ਜਿਹੜੇ ਉਸ ਦੇ ਅੰਦਰ ਕੀਤੇ ਗਏ। ਕਹਿਣ ਨੂੰ ਤਾਂ ਕਿਹਾ ਕਿ ਅਸੀਂ ਦਿਨ ਵਧਾ ਤੇ 125, ਪਰ ਕੰਮ ਜਿਹੜਾ ਮਜ਼ਦੂਰ ਨੂੰ ਕੰਮ ਮਿਲਣਾ ਸੀਗਾ, ਉਸ ਦੇ ਅੰਦਰ ਐਡੀਆਂ ਵੱਡੀਆਂ ਕਟੌਤੀਆਂ ਕਰਤੀਆਂ, 120 ਤੱਕ ਹੀ ਉਹ 10 ਦਿਨ ਵੀ ਨਹੀਂ ਰਹਿ ਗਈ। ਯਾਨੀ ਉਸ ਸਕੀਮ ਨੂੰ ਕਿਸ ਤਰ੍ਹਾਂ ਸੈਂਟਰ ਸਰਕਾਰ ਜਿਹੜੀ ਆ ਖਤਮ ਕਰ ਰਹੀ ਆ, ਇਹਦੇ ਤੇ ਚਰਚਾ ਕਰਵਾਉਣ ਦੇ ਲਈ ਅਸੀਂ ਵਿਸ਼ੇਸ਼ ਸੈਸ਼ਨ ਜਿਹੜਾ ਪੰਜਾਬ ਵਿਧਾਨ ਸਭਾ ਦਾ ਉਹ 30 ਤਰੀਕ ਨੂੰ ਸਹੀ 11 ਵਜੇ ਸੱਦਿਆ ਗਿਆ, ਜਿਹਦੇ ਉੱਤੇ ਖੁੱਲ੍ਹ ਕੇ ਅਸੀਂ ਚਰਚਾ ਕਰਾਂਗੇ ਕਿ ਕਿਹੜੀ ਕਿਹੜੀਆਂ ਸਕੀਮਾਂ ਜਿਹੜੀਆਂ ਉਹ ਸੈਂਟਰ ਸਰਕਾਰ ਖਤਮ ਕਰ ਰਹੀ ਆ। ਕਿਉਂਕਿ ਲੋਕ ਕਹਿੰਦੇ ਨੇ ਕਿ ਪੰਜਾਬ ਸਰਕਾਰ, ਪਰ ਲੇਕਿਨ ਐਕਚੁਅਲ ਦੇ ਅੰਦਰ ਸੈਂਟਰ ਸਰਕਾਰ ਖਤਮ ਕਰ ਰਹੀ ਆ ਔਰ ਉਹਦੇ ਅੰਦਰ ਪੰਜਾਬ ਦਾ ਸ਼ੇਅਰ ਵਧਾਤਾ, ਔਰ ਇੱਕ ਦਿਨ ਜਿਹੜਾ ਸਾਲ ਦੇ ਅੰਦਰ ਦੋ ਵਾਰ ਟੋਭਿਆਂ ਦੀ ਸਫਾਈ ਹੁੰਦੀ ਸੀ, ਉਹ ਇੱਕ ਵਾਰ ਕਰਤੀ। ਬਹੁਤ ਸਾਰੀਆਂ ਵੱਡੀਆਂ ਚੇਂਜਸ ਜਿਹੜੀਆਂ ਉਹ ਨਰੇਗਾ ਸਕੀਮ ਦੇ ਅੰਦਰ, ਇਕੱਲੇ ਨਾਮ ਦਾ ਨਹੀਂ, ਜੇ ਉਹ ਨਰੇਗਾ ਸਕੀਮ ਦੇ ਅੰਦਰ ਚੇਂਜਸ ਲੈ ਕੇ ਆਉਂਦੀਆਂ ਤਾਂ ਮੈਂ ਸਮਝਦਾ ਦੇਸ਼ ਭਰ ਚ ਵਿਰੋਧ ਹੋਣਾ ਸੀਗਾ। ਉਹਨਾਂ ਨੇ ਸਕੀਮ ਦਾ ਨਾਮ ਤਾਂ ਕਿ ਲੋਕ ਜਿਹੜੇ ਲੋਕਾਂ ਨੂੰ ਪਤਾ ਨਾ ਲੱਗੇ, ਜੀ ਰਾਮ ਜੀ ਰੱਖਤਾ, ਲੋਕਾਂ ਨੂੰ ਪਤਾ ਨਾ ਲੱਗੇ ਇਹ ਰੱਖਤਾ, ਪਰ ਲੇਕਿਨ ਉਸ ਦੇ ਅੰਦਰ ਜਿਹੜੀਆਂ ਲੁਕਵੀਆਂ ਜਿਹੜੀਆਂ ਉਹਨੇ ਅੰਦਰਲੀਆਂ ਸੋਧਾਂ ਕੀਤੀਆਂ ਨੇਗੀਆਂ, ਉਹਨਾਂ ਸਾਰੀਆਂ ਤੇ ਚਰਚਾ ਹੋਊਗੀ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।